ਹਾਈਟ ਵੀ ਤਿੰਨ ਫੁੱਟ ਦੇ ਕਰੀਬ ਹੈ, ਤੁਹਾਨੂੰ ਵੀ ਖਾਸਾ ਮੁਸ਼ਕਲਾਵਾਂ ਦਾ ਸਾਹਮਣਾ ਜਿਹੜਾ ਕਰਨਾ ਪਿਆ ਹੋਵੇਗਾ। ਕੋਈ ਸਫ਼ਰ ਜ਼ਿੰਦਗੀ ਦਾ ਇਸ ਤਰ੍ਹਾਂ ਦਾ ਮੋੜ ਰਿਹਾ ਹੋਵੇ ਜਿੱਥੋਂ ਤੁਹਾਨੂੰ ਹਿੰਮਤ ਮਿਲੀ ਹੋਵੇ ਕਿ ਹੁਣ ਜ਼ਿੰਦਗੀ ਮੈਂ ਵਧੀਆ ਢੰਗ ਦੇ ਨਾਲ ਜੀਣੀ।
ਮੇਰੇ ਦਿਮਾਗ 'ਚ ਕਈ ਵਾਰੀ ਇਹ ਚੀਜ਼ਾਂ ਆਉਂਦੀਆਂ ਸਨ, ਲੇਕਿਨ ਜਦੋਂ ਮੈਂ ਆਪਣੇ ਤੋਂ ਥੱਲੇ ਵਾਲੇ ਨੂੰ ਬੰਦੇ ਨੂੰ ਵੇਖਦਾ ਸੀ ਨਾ, ਮੈਨੂੰ ਤਾਂ ਪਰਮਾਤਮਾ ਨੇ ਫਿਰ ਵੀ ਦੋ ਲੱਤਾਂ ਤੇ ਖੜਾ ਕੀਤਾ ਹੈ। ਐਸੇ ਵੀ ਨੇ ਜਿਹੜੇ ਆਪਣਾ ਰਿੰਗ ਕੇ ਚੱਲਦੇ ਨੇ। ਪਰਮਾਤਮਾ ਲੱਖ ਲੱਖ ਸ਼ੁਕਰ ਹੈ, ਮੈਂ ਤੇ ਫਿਰ ਵੀ ਬਹੁਤ ਅੱਛਾ ਰੱਖਿਆ ਜੀ, ਜਿੰਨੇ 'ਚ ਰੱਖਿਆ। ਮੇਰੀ ਸੈਕਿੰਡ ਮੈਰਿਜ, ਮੇਰੀ ਪਹਿਲੀ ਵਾਈਫ ਵੀ ਡਿਸੇਬਲ ਸਨ ਦੋਨੋਂ ਲੱਤਾਂ ਤੋਂ, ਤੇ ਡਿਲੀਵਰੀ ਦੇ ਦੌ- ਦੌਰਾਨ ਮੇਰੇ ਵਾਈਫ ਦੀ ਡੈਥ ਹੋ ਗਈ ਸੀ ਤੇ ਉਹਨਾਂ ਨੂੰ ਕੋਈ ਦਿੱਕਤ ਹੋ ਗਈ ਸੀ ਤੇ ਹਸਪੀਟਲ ਦੇ ਅੰਦਰ ਹੀ, ਤੇ ਜਿਹੜਾ ਬੱਚਾ ਸੀ ਉਹ ਕਾਫੀ ਵੀਹ ਦਿਨ ਤੱਕ ਰਿਹਾ ਹੈਗਾ। ਹੁਣ ਆਪਾਂ ਉਹਦੇ ਚੱਕਰ ਵਿੱਚ ਹੀ ਰਹਿ ਗਏ ਵੀ ਆਪਣਾ ਇਹਨਾਂ ਨੂੰ ਕੀ ਹੋ ਗਿਆ, ਕਿਸ ਤਰੀਕੇ ਬੱਚਾ ਜੀ ਹਸਪੀਟਲ ਲੈ ਗਏ, ਬੱਚਿਆਂ ਦੀ ਕੇਅਰ ਨਹੀਂ ਕਰ ਪਾਏ। ਉਹ ਵੀਹ ਦਿਨਾਂ ਬਾਅਦ ਆਪਣਾ ਬੱਚਾ ਵੀ ਚਲਾ ਗਿਆ।
ਮੈਂ ਬਾਹਰ ਨਿਕਲਣ ਤੋਂ ਬੜਾ ਹੀ ਸ਼ਰਮ ਕਰਦੀ ਸੀ ਕਿ ਮੈਨੂੰ ਲੋਕੀ ਕੀ ਕਹਿਣਗੇ ਛੋਟੇ ਕੱਦ ਦੀ। ਜਦੋਂ ਮੈਂ ਉਹਨਾਂ ਛੋਟੀਆਂ ਬੱਚੀਆਂ ਨੂੰ ਆਪਣੇ ਕੱਦ ਜੈਸਾ ਦੇਖਿਆ ਤੇ ਮੇਰੇ ਮਾਮਾ ਜੀ ਨੇ ਕਿਹਾ, ਨਹੀਂ ਬੇਟੇ, ਤੈਨੂੰ ਇਹਨਾਂ ਵੱਲ ਦੇਖ ਕੇ ਅੱਗੇ ਵਧਣਾ ਚਾਹੀਦਾ ਹੈ। ਤੇ ਫਿਰ ਮੈਂ ਹਿੰਮਤ ਕੀਤੀ ਹੈ ਜੀ।
ਮੋੜ ਆਇਆ ਕੋਈ ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਜਦੋਂ ਨਮੋਸ਼ੀ ਹੋਈ ਹੋਵੇ ਜ਼ਿੰਦਗੀ ਦੇ ਵਿੱਚ, ਜਦੋਂ ਚਿੰਤਾ ਆਈ ਹੋਵੇ ਦਿਮਾਗ ਦੇ ਉੱਤੇ ਕਿ ਯਾਰ ਰੱਬਾ ਮੈਨੂੰ ਹੀ ਇਸ ਤਰ੍ਹਾਂ ਕਿਉਂ ਬਣਾਇਆ, ਕੋਈ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਹੋਣ ਜ਼ਿਹਨ ਦੇ ਵਿੱਚ?
ਜਿਵੇਂ ਮੇਰੇ ਪਹਿਲੇ ਹਸਬੈਂਡ ਦੀ ਡੈਥ ਹੋ ਗਈ ਸੀ ਤੇ ਪਹਿਲੇ ਮੇਰੇ ਪਾਪਾ ਵੀ ਨਹੀਂ ਰਹੇ। ਮੈਨੂੰ ਯਾਨੀ ਕਿ ਬਚਪਨ ਤੋਂ ਹੀ ਇਹ ਹਿੰਮਤ ਮਿਲੀ ਸੀ ਕਿ ਮੇਰੇ ਪਾਪਾ ਜੀ ਨਹੀਂ ਥੇ ਜੀ। ਮੈਂ ਪੜ੍ਹਾਈ ਵੀ ਕੀਤੀ, ਅਸੀਂ ਪੰਜ ਭੈਣ ਭਰਾ ਸੀ, ਫਿਰ ਮੈਂ ਪੜ੍ਹੀ ਹਾਂ, ਅੱਗੇ ਅੱਗੇ ਵਧੀ ਹਾਂ।
ਕਿਸੇ ਦੇ ਅੱਗੇ ਕਦੀ ਹੱਥ ਨਾ ਫੜਾਈ, ਥੋੜਾ ਹੋਵੇ ਥੋੜੇ ਜਿਹਾ ਗੁਜ਼ਾਰਾ ਕਰ ਲਈ। ਤੇ ਸਰ ਉਹੀ ਗੱਲ ਮੈਂ ਸ਼ੁਰੂ ਤੋਂ ਆਪਾਂ ਬਣ ਕੇ ਚੱਲੇ ਹਾਂ।
ਤੇ ਮਤਲਬ ਇਹਨਾਂ ਨੇ ਕੰਮ ਬਾਰੇ ਵੀ ਬੜਾ ਸਾਰਿਆਂ ਅੱਗੇ ਉਹ ਕੀਤਾ ਕਿ ਮੈਨੂੰ ਕੰਮ ਦੇ ਦਿਓ, ਕੰਮ ਦੇ ਦਿਓ। ਲੋਕ ਕਹਿ ਦਿੰਦੇ ਸੀਗੇ ਕਿ ਕੰਮ ਦੇ ਦਿਆਂਗੇ, ਕੱਲ੍ਹ ਆਉਣਾ, ਅੱਜ ਆਉਣਾ ਤੁਸੀਂ।
ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਵੀ ਮੋੜ ਆਏ ਨੇ ਜਿਸ ਮੋੜ ਦੇ ਉੱਤੋਂ ਅਸੀਂ ਜ਼ਰਾ- ਚਾਹੇ ਸ਼ਾਇਦ ਕਿਤੇ ਨਾ ਕਿਤੇ ਅ, ਲੋਕ ਜਿਹੜੇ ਨੇ ਉਹ ਹਾਰ ਜਾਂਦੇ ਨੇ ਤੇ ਉਸ ਸਫ਼ਰ ਤੋਂ ਹਾਰ ਜਾਂਦੇ ਨੇ, ਮਗਰ ਉਸ ਸਫ਼ਰ ਤੋਂ ਵੀ ਉੱਠੇ ਹੋਏ ਨੇ। ਤੁਸੀਂ ਦੇਖੋ, ਅਸੀਂ ਤੰਦਰੁਸਤ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਹਾਰ ਜਾਂਦੇ ਹਾਂ।
ਅੱਜ ਕੱਲ੍ਹ ਦੀ ਜ਼ਿੰਦਗੀ ਐਸੀ ਜ਼ਿੰਦਗੀ ਹੈ ਕਿ ਲੋਕ ਤੰਦਰੁਸਤ ਹੋਣ ਦੇ ਬਾਵਜੂਦ ਵੀ ਜਿਹੜੀ ਮਿਹਨਤ ਤੋਂ ਹੈ ਖਾਸ ਤੌਰ ਤੇ ਦੂਰ ਭੱਜਦੇ ਨੇ। ਉੱਥੇ ਹੀ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜੋ ਕਿ ਸਰੀਰ ਪੱਖੋਂ ਚਾਹੇ ਅਪਾਹਿਜ ਨੇ, ਮਗਰ ਉਸ ਦੇ ਬਾਵਜੂਦ ਵੀ ਜਿਹੜੇ ਉਹਨਾਂ ਦੀ ਜਿਹੜੀ ਜੋੜੀ ਹੈ ਬੜੀ ਖੂਬਸੂਰਤ ਹੈ। ਤੁਹਾਨੂੰ ਦੱਸ ਦਈਏ ਪਹਿਲਾਂ ਤਾਂ ਇਹ ਜਿਹੜੇ ਮੇਰੇ ਪਿੱਛੇ ਤਸਵੀਰ ਦੇਖ ਰਹੇ ਹੋ, ਇਹ ਜਮਾਟੋ ਬੋਏ ਨੇ, ਜੋ ਕਿ ਆਪਣੀ ਧਰਮ ਪਤਨੀ ਦੇ ਨਾਲ ਇੰਨੇ ਕੁ ਖੁਸ਼ ਨੇ, ਚਾਹੇ ਸਰੀਰ ਪੱਖੋਂ ਬਚਪਨ ਤੋਂ ਹੀ ਪੋਲੀਓ ਤੋਂ ਗ੍ਰਸਤ ਹੋ ਗਏ। ਨਾਲ ਦੀ ਨਾਲ ਗੱਲ ਕਰੀਏ ਤਾਂ ਇਹਨਾਂ ਦੇ ਜਿਹੜੇ ਵਾਈਫ ਨੇ, ਉਹ ਵੀ ਉਹਨਾਂ ਦੀ ਹਾਈਟ ਵੀ ਜਿਹੜੀ ਹੈ ਤਿੰਨ ਫੁੱਟ ਦੇ ਕਰੀਬ ਹੈ, ਤੇ ਮਗਰ ਜ਼ਿੰਦਗੀ ਇਸ ਤਰ੍ਹਾਂ ਦੀ ਚੱਲ ਰਹੀ ਹੈ ਤੇ ਇੱਕ ਮਿਹਨਤ ਦਾ ਜਿਹੜਾ ਸੰਦੇਸ਼ ਹੈ ਉਹ ਜ਼ਰੂਰ ਲੋਕਾਂ ਨੂੰ ਦੇ ਰਹੇ ਨੇ। ਤੇ ਨੌਜਵਾਨੀ ਅੱਜ ਕੱਲ੍ਹ ਦੀ ਇਸ ਤਰ੍ਹਾਂ ਦੀ ਹੈ ਕਿ ਮਿਹਨਤ ਕਰਨ ਤੋਂ ਖਾਸ ਤੌਰ ਤੇ ਦੂਰ ਭੱਜਦੀ ਹੈ। ਤੇ ਅਸੀਂ ਅੱਜ ਗੱਲਬਾਤ ਕਰਨ ਆਏ ਹਾਂ, ਅਸੀਂ ਜਾਣਨ ਆਏ ਹਾਂ ਕਿ ਇੰਨੀ ਹਿੰਮਤ ਪੈਂਦੀ ਕਿੱਦਾਂ। ਬਾਈ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਧੰਨਵਾਦ ਜੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ।
ਪ੍ਰਵੀਨ ਜੀ, ਅ, ਕਿਸ ਤਰ੍ਹਾਂ ਜ਼ਿੰਦਗੀ ਚੱਲ ਰਹੀ ਹੈ? ਕਿਉਂਕਿ ਤੁਸੀਂ ਦੱਸਿਆ ਕਿ ਪੋਲੀਓ ਤੋਂ ਗ੍ਰਸਤ ਬਚਪਨ ਤੋਂ ਹੀ ਜਿਹੜੀ ਇਹ ਬਿਮਾਰੀ ਨਾਲ ਗ੍ਰਸਤ ਹੋਏ ਹੋ, ਤਾਂ ਉਸ ਤੋਂ ਬਾਅਦ ਜ਼ਿੰਦਗੀ ਦਾ ਸਵਾਬ ਕਿਸ ਤਰ੍ਹਾਂ ਦਾ ਹੈ, ਕਿਵੇਂ ਦੀ ਜ਼ਿੰਦਗੀ ਕੱਟ ਰਹੀ ਹੈ, ਇਸ ਬਾਰੇ ਦੱਸੋ।
ਸਰ, ਅੱਛੀ ਚੱਲ ਰਹੀ ਹੈ ਜ਼ਿੰਦਗੀ, ਅੱਛੀ ਚੱਲ ਰਹੀ ਹੈ, ਅੱਛੇ ਲੋਕ ਮਿਲਦੇ ਨੇ, ਸਭ ਕੁਛ ਅੱਛਾ ਹੈ ਜੀ।
ਕਦੀ ਮੋੜ ਆਇਆ ਕੋਈ ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਜਦੋਂ ਨਮੋਸ਼ੀ ਹੋਈ ਹੋਵੇ ਜ਼ਿੰਦਗੀ ਦੇ ਵਿੱਚ, ਜਦੋਂ ਚਿੰਤਾ ਆਈ ਹੋਵੇ ਦਿਮਾਗ ਦੇ ਉੱਤੇ ਕਿ ਯਾਰ ਰੱਬਾ ਮੈਨੂੰ ਹੀ ਇਸ ਤਰ੍ਹਾਂ ਕਿਉਂ ਬਣਾਇਆ, ਕੋਈ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਹੋਣ ਜ਼ਿਹਨ ਦੇ ਵਿੱਚ?
ਸਰ, ਕਈ ਵਾਰੀ ਆ ਜਾਂਦਾ ਸੀ ਪਹਿਲੇ, ਹੁਣ ਨਹੀਂ। ਪਹਿਲੇ ਦਿਮਾਗ 'ਚ ਕਈ ਵਾਰੀ ਇਹ ਚੀਜ਼ਾਂ ਆਉਂਦੀਆਂ ਸਨ, ਲੇਕਿਨ ਜਦੋਂ ਮੈਂ ਆਪਣੇ ਤੋਂ ਛੋ ਥੱਲੇ ਵਾਲੇ ਨੂੰ ਬੰਦੇ ਨੂੰ ਵੇਖਦਾ ਸੀ ਨਾ, ਤੇ ਮੈਨੂੰ ਤਾਂ ਪਰਮਾਤਮਾ ਨੇ ਫਿਰ ਵੀ ਦੋ ਲੱਤਾਂ 'ਤੇ ਖੜ੍ਹਾ ਕੀਤਾ ਹੈ। ਐਸੇ ਵੀ ਨੇ ਜਿਹੜੇ ਆਪਣਾ ਰਿੰਗ ਕੇ ਚੱਲਦੇ ਨੇ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ, ਮੈਂ ਤਾਂ ਫਿਰ ਵੀ ਬਹੁਤ ਅੱਛਾ ਰੱਖਿਆ ਜੀ, ਜਿੰਨੇ 'ਚ ਰੱਖਿਆ।
ਅੱਛਾ, ਅੱਜ ਮਿਹਨਤ ਕਰ ਰਹੇ ਹੋ, ਜਮਾਟੋ ਦਾ ਕੰਮ ਕਿਸ ਤਰ੍ਹਾਂ ਤੁਸੀਂ ਚੁਣਿਆ? ਕਿਉਂਕਿ ਅ, ਤੁਸੀਂ ਇਹ ਵੀ ਦੱਸਿਆ ਕਿ ਅੰਮ੍ਰਿਤਸਰ ਸ਼ਹਿਰ ਦੇ ਨਹੀਂ ਹੋ, ਇਹ ਸਟੋਰੀ ਬਾਰੇ ਤੁਸੀਂ ਥੋੜ੍ਹਾ ਜਾਣਨਾ ਪਾਓ ਕਿ ਸਟ- ਅੰਮ੍ਰਿਤਸਰ ਦੇ ਵਿੱਚ ਕਦੋਂ ਆਏ ਤੁਸੀਂ?
ਸਰ, ਅੰਮ੍ਰਿਤਸਰ 'ਚ ਪਹਿਲੇ ਆਪਾਂ ਕਪੂਰਥਲੇ ਸੀ। ਅੰਮ੍ਰਿਤਸਰ ਆਇਆਂ ਨੂੰ ਸਾਨੂੰ ਪੰਜ ਕੁ ਮਹੀਨੇ ਹੋ ਚੱਲੇ ਨੇ ਅਤੇ ਇੱਥੇ ਆ ਕੇ ਜਮਾਟੋ ਦਾ ਕੰਮ ਸ਼ੁਰੂ ਕੀਤਾ। ਜਮਾਟੋ ਦੀ ਸ਼ੁਰੂਆਤ ਮੈਂ ਇੱਥੋਂ ਕੀਤੀ ਹੈਗੀ ਹੈ ਅਤੇ ਬਾਕੀ ਬਹੁਤ ਅੱਛਾ ਲੱਗ ਰਿਹਾ ਜੀ। ਇੱਥੋਂ ਦੇ ਲੋਕ ਅੱਛੇ ਨੇ ਅਤੇ ਕੰਮ ਵੀ ਅੱਛਾ ਹੈ ਅਤੇ ਤਕਰੀਬਨ ਜ਼ਿੰਦਗੀ ਪਟੜੀ 'ਤੇ ਵੇ।
ਜਮਾਟੋ ਦੇ ਕੰਮ ਬਾਰੇ ਕਿੰਨੇ ਦੱਸਿਆ? ਕੋਈ ਕੋਈ ਨਾ ਕੋਈ ਦੱਸਦਾ ਹੀ ਹੈ ਤਾਂ, ਜਾਂ ਫਿਰ ਅਸੀਂ ਗੱਲ ਕਰੀਏ ਤਾਂ ਜਮਾਟੋ ਤੋਂ ਪਹਿਲਾਂ ਕੋਈ ਕਿਹੜਾ ਕੰਮ ਕਰਦੇ ਹੁੰਦੇ ਸੀ, ਇਸ ਬਾਰੇ?
ਸਰ, ਜਮਾਟੋ ਤੋਂ ਪਹਿਲੇ ਮੈਂ ਕਾਫੀ ਕੰਮ ਦੀ ਕੋਸ਼ਿਸ਼ ਕਰ ਰਿਹਾ ਸੀ। ਪਹਿਲੇ ਜਿਹੜੇ ਕੰਮ ਕੀਤੇ ਨੇ, ਪ- ਪਾਣੀਪਤ ਅਖ- ਅਖਬਾਰ ਸਪਲਾਈ ਕਰਦਾ ਸੀ ਡਿਪਾਰਟਮੈਂਟ ਦੇ ਵਿੱਚ, ਸਰਕਾਰੀ ਡਿਪਾਰਟਮੈਂਟ ਦੇ ਵਿੱਚ, ਜਿਹੜੇ ਮਿਨੀ ਸੈਕਟਰ ਸੀ, D S D C office ਹੋ ਗਿਆ ਜਾਂ ਪੁਲਿਸ ਲਾਈਨ ਹੋ ਗਈ, ਉੱਥੇ ਅਖਬਾਰ ਸਪਲਾਈ ਕਰੀਦਾ ਸੀ। ਉਸ ਤੋਂ ਬਾਅਦ ਕਪੂਰਥਲੇ ਆਏ, ਜਿਹੜੇ ਜਿਨ੍ਹਾਂ ਦੇ ਨਾਲ ਮੈਂ ਕੰਮ ਕਰਦਾ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੋ ਗਈ ਸੀ। ਉਹ ਜਰਨਲਿਸਟ ਸਨ, ਕ੍ਰਾਈਮ ਰਿਪੋਰਟਰ ਸਨ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਫਿਰ ਕਾਫੀ ਟਾਈਮ ਉੱਥੇ ਰਿਹਾ। ਫਿਰ ਮੇਰੇ ਇੱਥੇ ਫ੍ਰੈਕਚਰ ਹੋ ਗਿਆ, ਰੋਡ ਪੈ ਗਈ। ਫਿਰ ਆਪਾਂ ਇਹ ਇਹ ਕਪੂਰਥਲੇ ਆ ਗਏ ਕੰਮ ਵਾਸਤੇ। ਫਿਰ ਉੱਥੇ ਮੇਰੀ ਜਗ੍ਹਾ ਮੇਰੀ ਵਾਈਫ ਨੂੰ ਕੰਮ ਮਿਲ ਗਿਆ, ਉਹ ਕਰਨ ਲੱਗ ਗਏ ਕੰਮ। ਫਿਰ ਮੈਨੂੰ ਅੱਛਾ ਨਹੀਂ ਕੁਛ ਲੱਗਿਆ ਹੈਗਾ, ਤਾਂ ਕਾਫੀ ਉੱਥੇ ਕੰਮ ਲੱਭਣ ਤੋਂ ਬਾਅਦ ਨਹੀਂ ਉੱਥੇ ਕੰਮ ਮਿਲਿਆ। ਫਿਰ ਇੱਥੇ ਇੱਕ ਮੁੰਡਾ ਹੈਗਾ ਜੋ ਜਿਹੜਾ ਦੋ ਦੋ ਟੰਗਾਂ ਟੰਗਾਂ ਤੋਂ ਵਿਕਲਾਂਗ ਹੈ, ਅਤੇ ਉਹ ਮੈਨੂੰ ਕਿ ਉਹਨੂੰ ਵੀ ਇੱਥੇ ਵੇਖ ਕੇ ਵੀ ਗਿਆ ਸੀ, ਸਾਨੂੰ ਉੱਥੇ ਵੀ ਮਿਲਿਆ ਸੀ, ਅਤੇ ਉਹ ਕਹਿਣ ਲੱਗਾ ਵੀ ਆਪਣਾ ਤੁਸੀਂ ਕਰ ਸਕਦੇ ਹੋ ਤੇ ਆ ਜਾਓ।
ਫਿਰ ਮੈਂ ਇੱਥੇ ਆ ਗਿਆ, ਉਹਨਾਂ ਮੇਰੀ ਜੁਆਇਨਿੰਗ ਕਰਾਤੀ, ਕੰਮ ਸ਼ੁਰੂ ਕਰ।
ਅੱਛਾ, ਬਚਪਨ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਪਰਿਵਾਰ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਘਰ ਦੇ ਵਿੱਚ ਜਿਹੜੇ ਪੇਰੈਂਟਸ ਹੁੰਦੇ ਨੇ, ਉਹਨਾਂ ਦੀ ਹਿੰਮਤ ਦੇ ਨਾਲ ਹੀ ਜਿਹੜਾ ਸ਼ਖਸ ਹੈ ਉਹ ਚੱਲਦਾ ਹੈ, ਤੇ ਤੁਹਾਡੇ ਪਰਿਵਾਰ ਦੇ ਵਿੱਚ ਸਭ ਨਾਲੋਂ ਜ਼ਿਆਦਾ ਸਹਿਯੋਗ ਕਿਸ ਦਾ ਰਿਹਾ ਤੇ ਗੱਲਾਂ ਚੇਤਾ ਆਉਂਦੀਆਂ ਨੇ ਕੋਈ ਪਰਿਵਾਰ ਦੀਆਂ?
ਸਰ, ਪਰਿਵਾਰ ਦਾ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮੇਰੇ ਪਰ ਫਾਦਰ ਦਾ ਰਿਹਾ। ਹੁਣ ਫਾਦਰ ਇਸ ਦੁਨੀਆ 'ਚ ਕੋਈ ਨਹੀਂ ਮੇਰੇ, ਲੇਕਿਨ ਸਭ ਤੋਂ ਜ਼ਿਆਦਾ ਸਹਿਯੋਗ ਉਹਨਾਂ ਦਾ ਰਿਹਾ। ਜਦੋਂ ਤੱਕ ਰਹੇ, ਉਹ ਮੇਰੇ ਨਾਲ ਖੜ੍ਹੇ ਰਹੇ ਅਤੇ ਮੈਨੂੰ ਪ੍ਰੋਤਸਾਹਿਤ ਕਰਦੇ ਰਹੇ ਵੀ ਆਪਣਾ ਤੂੰ ਕੁਛ ਨਹੀਂ, ਆਪਣਾ ਚੱਲਦਾ ਰਹਿੰਦਾ ਰਹਿੰਦਾ ਹੈਗਾ ਸਰੀਰ, ਸਾਰੇ ਕੰਮ ਕਰ ਸਕਦਾ, ਕੀ ਨਹੀਂ ਕਰ ਸਕਦਾ ਹੈਗਾ। ਉਹਨਾਂ ਮੈਨੂੰ ਹਮੇਸ਼ਾ ਹੌਸਲਾ ਵਧਾਇਆ, ਹੌਸਲਾ ਕਦੀ ਉਹਨਾਂ ਇਹ ਨਹੀਂ ਮਹਿਸੂਸ ਹੋਣ ਦਿੱਤਾ ਵੀ ਮੈਂ ਵਿਕਲਾਂਗ ਹਾਂ।
ਸਮਝਦੇ ਹੋ, ਅੱਜ ਵੀ ਚੱਲ ਰਹੇ ਹੋ ਤਾਂ ਫਾਦਰ ਸਾਹਿਬ ਦੀਆਂ ਉਹ ਗੱਲਾਂ ਨਾਲ ਚੱਲ ਰਹੇ ਹੋ। ਕੋਈ ਇਸ ਤਰ੍ਹਾਂ ਦੀ ਗੱਲ ਚੇਤਾ ਆਉਂਦੀ ਹੋਵੇ ਜਿਹੜੀ ਹਰ ਰੋਜ਼ ਜਦੋਂ ਹਿੰਮਤ ਹਾਰਦੇ ਹੋਵੋ, ਫਾਦਰ ਸਾਹਿਬ ਦੀ ਗੱਲ ਚੇਤਾ ਆਉਂਦੀ ਹੋਵੇ ਕਿ ਮੈਨੂੰ ਆਹ ਕਿਹਾ ਸੀ ਮੇਰੇ ਪਿਤਾ ਨੇ?
ਹਾਂਜੀ, ਉਹਨਾਂ ਇੱਕ ਚੀਜ਼ ਕਹੀ ਸੀ ਮੈਨੂੰ ਸ਼ੁਰੂ ਤੋਂ, ਕਹਿੰਦਾ ਕਿ ਕਦੀ ਵੀ ਕੋਈ ਐਸੀ ਗੱਲ ਹੋਵੇ ਨਾ, ਕਦੀ ਵੀ ਬ- ਆਪਣਾ ਰੋਜ਼ਗਾਰ ਕਰਕੇ ਜਾਂ ਬਾਹਰੋਂ ਕਿਸੇ ਬਾਹਰੋਂ ਕਿਸੇ ਦੇ ਨਾਲ ਸਹਿਯੋਗ ਲੈ ਕੇ ਆਪਣਾ ਕੰਮ ਚਲਾ ਲਈ, ਕਦੀ ਕਿਸੇ ਰਿਸ਼ਤੇਦਾਰ ਦੇ ਅੱਗੇ ਹੱਥ ਨਾ ਫੈਲਾਈਂ, ਕਿਸੇ ਦੇ ਅੱਗੇ ਕਦੀ ਹੱਥ ਨਾ ਫੈਲਾਈਂ, ਥੋੜ੍ਹਾ ਹੋਵੇ ਥੋੜ੍ਹੇ 'ਚ ਗੁਜ਼ਾਰਾ ਕਰ ਲਈ। ਅਤੇ ਸਰ, ਉਹੀ ਗੱਲ ਮੈਂ ਸ਼ੁਰੂ ਤੋਂ ਆਪਾਂ ਬਣ ਕੇ ਚੱਲੇ ਹਾਂ, ਅੱਜ ਤੱਕ ਆਪਾਂ ਕਿਸੇ ਅੱਗੇ ਕਿਸੇ ਅੱਗੇ ਹੱਥ ਨਹੀਂ, ਨਾ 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 ਜੀ, ਜੇ ਥੋੜ੍ਹਾ ਹੈਗਾ ਤਾਂ ਥੋੜ੍ਹੇ ਨਾਲ ਚਲਾ ਲਿਆ, ਜਿਵੇਂ ਦਾ ਹੈ, ਖੁਸ਼ ਹੈ ਆਪਾਂ। ਹਾਂਜੀ।
ਖੁਸ਼ੀ ਹੈ ਜ਼ਿੰਦਗੀ, ਕਦੀ ਹੁਣ ਗਿਲਾ ਸ਼ਿਕਵਾ ਰੱਬ ਨਾ ਹੋਵੇ ਕਿ ਰੱਬਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਜੇਕਰ ਮੈਨੂੰ ਇਸ ਤਰ੍ਹਾਂ ਦਾ ਬਣਾਉਣਾ ਸੀ, ਮੈਨੂੰ ਪੈਸਾ ਦੇ ਦਿੰਦਾ। ਕੋਈ ਗੱਲਾਂ ਬਾਤਾਂ ਹੁੰਦੀਆਂ ਹੋਣ, ਰੱਬ ਨਾਲ ਗਿਲਾ ਸ਼ਿਕਵਾ ਹੁੰਦਾ ਹੋਵੇ?
ਸਰ, ਗਿਲਾ ਸ਼ਿਕਵਾ ਤਾਂ ਤਦ ਰੱਖਾਂਗੇ ਤਾਂ ਪੂਰੀ ਤੇ ਦੁਨੀਆ, ਆਪਾਂ ਦੁਨੀਆ ਦੇ ਉੱਤੇ ਰਹਿਣਾ ਹੈ, ਆਖਿਰ ਚਲੇ ਹੀ ਜਾਣਾ ਇੱਕ ਦਿਨ, ਠੀਕ ਹੈ। ਹੁਣ ਉਹ ਚੀਜ਼ਾਂ ਮਨ ਵਿੱਚ ਹੈਗੀਆਂ ਕੋਈ ਨਹੀਂ ਵੀ ਕੀ ਰਹੇਗਾ ਹੁਣ ਵੀ। ਵੇਖੋ, ਜਦੋਂ ਮੇਰਾ ਬੱਚਾ ਚਲਾ ਗਿਆ ਸੀ ਨਾ ਪਰਮਾਤਮਾ ਦੇ ਘਰ, ਉਸ ਤੋਂ ਬਾਅਦ ਇਹ ਚੀਜ਼ਾਂ ਦੇ ਸੋਚਿਆ ਕੋਈ ਨਹੀਂ। ਜਦ ਉਹ ਚਲਾ ਗਿਆ, ਹੁਣ ਕੱਲ੍ਹ ਨੂੰ ਕਿਹਦੇ ਵਾਸਤੇ ਇੰਨਾ ਕਰਨਾ ਹੈ? ਆਪਣਾ ਮੀਆਂ ਬੀਬੀ ਦਾ ਗੁਜ਼ਾਰਾ ਚੱਲ ਜਾਵੇ, ਇਹ ਜਿਹੜੇ ਜੋ ਵਿਆਹ ਕੇ ਲਿਆਂਦੀ ਆਪਣੇ ਲੜ ਲਾਈ ਏ, ਠੀਕ ਹੈ, ਇਹਨਾਂ ਨੂੰ ਛੱਤ ਦੇ ਸਕਾਂ, ਆਪਣੀ ਜ਼ਿੰਦਗੀ ਅੱਛੀ ਚੱਲ ਸਕੇ, ਕਿਸੇ ਦਾ ਬੁਰਾ ਨਾ ਸਾਡੇ ਹੱਥੋਂ ਹੋਵੇ, ਕਿਸੇ ਨੂੰ ਦਈਏ, ਇਸ ਕੋ ਇੰਝ ਨਾ ਕਰੀਏ।
ਤੁਸੀਂ ਆਪਣੇ ਬੱਚੇ ਦਾ ਜ਼ਿਕਰ ਕੀਤਾ, ਕੀ ਹੋਇਆ ਕੀ ਸੀ?
ਸਰ, ਮ- ਮੇਰੀ ਸੈਕਿੰਡ ਮੈਰਿਜ, ਮੇਰੀ ਪਹਿਲੀ ਵਾਈਫ ਵੀ ਡਿਸੇਬਲ ਸਨ ਦੋਨੋਂ ਲੱਤਾਂ ਤੋਂ, ਅਤੇ ਡਿਲੀਵਰੀ ਦੇ ਦੌ- ਦੌਰਾਨ ਮੇਰੇ ਵਾਈਫ ਦੀ ਡੈਥ ਹੋ ਗਈ ਸੀ ਅਤੇ ਉਹਨਾਂ ਨੂੰ ਕੋਈ ਦਿੱਕਤ ਹੋ ਗਈ ਸੀ ਅਤੇ ਹੋਸਪਿਟਲ ਦੇ ਅੰਦਰ ਹੀ, ਅਤੇ ਜਿਹੜਾ ਬੱਚਾ ਸੀ ਉਹ ਕਾਫੀ ਵੀਹ ਦਿਨ ਤੱਕ ਰਿਹਾ ਹੈਗਾ। ਹੁਣ ਆਪਾਂ ਉਹਦੇ ਚੱਕਰ ਵਿੱਚ ਹੀ ਰਹਿ ਗਏ ਵੀ ਆਪਣਾ ਇਹਨਾਂ ਨੂੰ ਕੀ ਹੋ ਗਿਆ, ਕਿਸ ਤਰੀਕੇ ਬਚਾ ਲਈਏ, ਹੋਸਪਿਟਲ ਲੈ ਗਏ, ਬੱਚਿਆਂ ਦੀ ਕੇਅਰ ਨਹੀਂ ਕਰ ਪਾਏ। ਉਹ ਵੀਹ ਦਿਨਾਂ ਬਾਅਦ ਆਪਣਾ ਬੱਚਾ ਵੀ ਚਲਾ ਗਿਆ।
ਕੋਸ਼ਿਸ਼ ਪੂਰੀ ਕੀਤੀ ਹੋਵੇਗੀ ਕਿਉਂਕਿ
ਜਿੰਨੀ ਬੰਦਾ ਜ਼ੋਰ ਲਗਾ ਸਕਦਾ ਸਰ, ਜੋ ਇਨਸਾਨ ਜਿੱਥੋਂ ਨਹੀਂ ਸੀ ਨਾ ਆਪਣਾ ਮੀਂਹ ਮਗਰ ਪੈਸਾ ਵਰਸਾ ਦਿੱਤਾ ਡਾਕਟਰਾਂ 'ਤੇ ਵੀ ਸਾਰੇ ਕੰਮ ਵੀ ਜਿੰਨਾ ਬੰਦਾ ਜ਼ੋਰ ਲਗਾ ਸਕਦਾ, ਮੇਰੇ ਦਮ ਸੀ ਉਹਨਾਂ ਮੈਂ ਲਾਇਆ, ਨਹੀਂ ਬਚਿਆ।
ਜੇ ਅੱਜ ਜਮਾਟੋ ਦੀ ਗੱਲ ਕਰੀਏ ਤਾਂ ਹਰ ਰੋਜ਼ ਨਿਕਲਦੇ ਹੋਵੋਗੇ ਸਫ਼ਰ ਦੇ ਉੱਤੇ, ਤਾਂ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਕੰਮ ਕਰਦੇ ਹੋ? ਕੋਈ ਅ, ਜਿਸ ਤਰ੍ਹਾਂ ਚਾਰ ਚਾਰ ਫਲੋਰ ਦੇ ਉੱਤੇ ਇੱਕ ਸੁਣਿਆ ਹੈ ਕਿ ਜਮਾਟੋ ਬੋਏ ਜਿਹੜੇ ਅ, ਆਪਣਾ ਆਰਡਰ ਦੇਣ ਜਾਂਦੇ ਆ, ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ?
ਸਰ, ਕੋਈ ਦਿੱਕਤ ਨਹੀਂ ਆ ਜੀ। ਹੁਣ ਉਹ ਚਾਹੇ ਚਾਰ ਫਲੋਰ ਹੋਵੇ, ਮੈਂ ਆਪਾਂ ਤਾਂ ਉੱਪਰੋਂ ਫੋਨ ਕਰ ਦਈਦਾ ਵੀ I am disable, ਠੀਕ ਹੈ, ਉਹਨਾਂ ਕੋਲ ਸਾਡੀ ਡਿਟੇਲ ਪਹੁੰਚ ਗਈ ਹੁੰਦੀ ਹੈ, ਉਹ ਥੱਲੇ ਆ ਕੇ ਔਡਰ ਲੈ ਜਾਂਦੇ ਨੇ ਜਾਂ ਕਿਸੇ ਨੂੰ ਭੇਜ ਕੇ ਮੰਗਵਾ ਲੈਂਦੇ ਨੇ ਉਹਦੀ।
ਹੁਣ ਜੀਵਨ ਸਾਥੀ ਨਾਲ ਸਫ਼ਰ ਵਧੀਆ ਲੰਘ ਰਿਹਾ ਹੈ, ਜ਼ਿੰਦਗੀ ਵਧੀਆ ਲੰਘ ਰਹੀ ਹੈ, ਜੋ ਚਾਹੁੰਦੇ ਸੀ ਉਹ ਮਿਲ ਰਿਹਾ?
ਜੀ ਜੀ, ਬਿਲਕੁਲ।
ਬਿਲਕੁਲ, ਇਹ ਸਫ਼ਰ ਜਿਹੜਾ ਹੈ ਸੁਹਾਵਣਾ ਹੈ ਕਿ ਅ, ਜਿਹੜੇ ਇਹਨਾਂ ਦੇ ਧਰਮ ਪਤਨੀ ਨੇ, ਉਹਨਾਂ ਦੀ ਹਾਈਟ ਵੀ ਮਹਿਜ਼ ਤਿੰਨ ਫੁੱਟ ਹੈ ਤੇ ਬੜਾ ਇੱਕ ਖੂਬਸੂਰਤ ਤਸਵੀਰ ਹੈ, ਕਿਉਂਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਵੀ ਮੋੜ ਆਏ ਨੇ ਜਿਸ ਮੋੜ ਦੇ ਉੱਤੋਂ ਅਸੀਂ ਜ਼ਰਾ- ਚਾਹੇ ਸ਼ਾਇਦ ਕਿਤੇ ਨਾ ਕਿਤੇ ਅ, ਲੋਕ ਜਿਹੜੇ ਨੇ ਉਹ ਹਾਰ ਜਾਂਦੇ ਨੇ ਤੇ ਉਸ ਸਫ਼ਰ ਤੋਂ ਹਾਰ ਜਾਂਦੇ ਨੇ, ਮਗਰ ਉਸ ਸਫ਼ਰ ਤੋਂ ਵੀ ਉੱਠੇ ਹੋਏ ਨੇ। ਤੁਸੀਂ ਦੇਖੋ, ਅਸੀਂ ਤੰਦਰੁਸਤ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਹਾਰ ਜਾਂਦੇ ਹਾਂ, ਮਗਰ ਇਸ ਜ਼ਿੰਦਗੀ ਦੇ ਕਈ ਮੋੜ ਇਸ ਤਰ੍ਹਾਂ ਦਾ ਹੈ, ਉਸ ਮੋੜ ਤੋਂ ਵੀ ਅ, ਵਾਂਝੇ ਰਹਿ ਕੇ ਉੱਥੋਂ ਹਿੰਮਤ ਰੱਖ ਕੇ ਜਿਹੜੇ ਉਸ ਮੋੜ ਤੋਂ ਲੰਘੇ ਨੇ। ਇਹਨਾਂ ਦੇ ਜਿਹੜੇ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਜੀ, ਕਿਵੇਂ ਦਾ ਸਫ਼ਰ ਲੰਘ ਰਿਹਾ ਜੀ? ਤੁਹਾਡੇ ਜਿਹੜੇ ਪਤੀ ਨਾਲ ਗੱਲਬਾਤ ਕੀਤੀ, ਉਹਨਾਂ ਦੇ ਪਿਆਰ ਜਿਹੜਾ ਮਨਮੋਹਕ ਹੈ, ਤੁਹਾਡੇ ਗੱਲਾਂ ਨੇ ਉਹ ਸਾਫ਼ ਝਲਕਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਆਪਣੀ ਜ਼ੁਬਾਨੀ ਦੱਸੋ ਕਿਸ ਤਰ੍ਹਾਂ ਦਾ ਰਹਿ ਰਿਹਾ ਜਿੰਗਲ?
ਹਾਂਜੀ, ਮੈਂ ਸਰੋਜ ਰਾਣੀ, ਵਾਈਫ ਆਫ ਪ੍ਰਵੀਨ ਕੁਮਾਰ, ਹਰਿਆਣਾ ਪਾਣੀਪਤ ਸੇ ਬਿਲੋਂਗ ਕਰਦੀ ਹਾਂ। ਜੋ ਮੇਰੇ ਹਸਬੈਂਡ ਜੀ ਹੈ, ਬਹੁਤ ਅੱਛੇ ਨੇ, ਨੇਚਰ ਬਹੁਤ ਅੱਛਾ। ਸਾਡੇ ਕਦੇ ਵਿੱਚ ਇੱਦਾਂ ਦਾ ਨਹੀਂ ਟਕਰਾਅ ਹੋਇਆ। ਅਸੀਂ ਹਰ ਕਿਸੇ ਮੁਸ਼ਕਿਲ ਦਾ ਸਾਹਮਣਾ ਕੀਤਾ ਹੈ। ਜੋ ਵੀ ਇਹਨਾਂ ਨੇ ਆਪਣੀ ਲਾਈਫ ਜ਼ਿੰਦਗੀ ਬਾਰੇ ਤੁਹਾਨੂੰ ਦੱਸਿਆ, ਉਹ ਸੱਚ ਹੈ ਜੀ। ਅਤੇ ਮਤਲਬ ਇਹਨਾਂ ਨੇ ਕੰਮ ਬਾਰੇ ਵੀ ਬੜਾ ਸਾਰਿਆਂ ਅੱਗੇ ਉਹ ਕੀਤਾ ਕਿ ਮੈਨੂੰ ਕੰਮ ਦੇ ਦਿਓ, ਕੰਮ ਦੇ ਦਿਓ। ਲੋਕ ਕਹਿ ਦਿੰਦੇ ਸੀਗੇ ਕਿ ਕੰਮ ਦੇ ਦਿਆਂਗੇ, ਕੱਲ੍ਹ ਆਉਣਾ, ਅੱਜ ਆਉਣਾ ਤੁਸੀਂ, ਪਰ ਨਹੀਂ ਕੋਈ ਦਿੰਦਾ ਸੀ। ਇੱਕ ਐਸਾ ਹੀ ਅੰਮ੍ਰਿਤਸਰ ਸ਼ਹਿਰ ਹੈ ਜੋ ਜਮਾਟੋ ਮੇਰੇ ਭੈਣ ਭਰਾ ਸਮਝੋ ਜਾਂ ਵੀਰ ਸਮਝੋ, ਜਿਹੜਾ ਇਹਨਾਂ ਨੂੰ ਕੰਮ ਮਿਲਿਆ ਹੈ ਜੀ, ਅਤੇ ਮੈਂ ਉਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਅਤੇ ਅਸੀਂ ਗੁਰੂ ਨਗਰੀ ਦੇ ਵਿੱਚ ਆਏ ਹਾਂ ਜੀ, ਸਾਨੂੰ ਬਹੁਤ ਚੰਗਾ ਲੱਗਿਆ ਹੈ ਜੀ।
ਜੀ, ਤੁਹਾਡੀ ਹਾਈਟ ਵੀ ਤਿੰਨ ਫੁੱਟ ਦੇ ਕਰੀਬ ਹੈ, ਤੁਹਾਨੂੰ ਵੀ ਖਾਸਾ ਮੁਸ਼ਕਲਾਵਾਂ ਦਾ ਸਾਹਮਣਾ ਜਿਹੜਾ ਕਰਨਾ ਪਿਆ ਹੋਵੇਗਾ। ਕੋਈ ਸਫ਼ਰ ਜ਼ਿੰਦਗੀ ਦਾ ਇਸ ਤਰ੍ਹਾਂ ਦਾ ਮੋੜ ਰਿਹਾ ਹੋਵੇ ਜਿੱਥੋਂ ਤੁਹਾਨੂੰ ਹਿੰਮਤ ਮਿਲੀ ਹੋਵੇ ਕਿ ਹੁਣ ਜ਼ਿੰਦਗੀ ਮੈਂ ਵਧੀਆ ਢੰਗ ਦੇ ਨਾਲ ਜੀਣੀ ਹੈ, ਕਿਉਂਕਿ ਨਮੋਸ਼ੀ ਤਾਂ ਹੁੰਦੀ ਹੈ ਜਦੋਂ ਜ਼ਿੰਦਗੀ ਦੇ ਇਸ ਤਰ੍ਹਾਂ ਦੇ ਮੋੜ ਆਉਂਦੇ।
ਹਾਂਜੀ ਜੀ, ਅਤੇ ਜਿਵੇਂ ਮੇਰੇ ਪਹਿਲੇ ਹਸਬੈਂਡ ਦੀ ਡੈਥ ਹੋ ਗਈ ਸੀ ਅਤੇ ਪਹਿਲੇ ਮੇਰੇ ਪਾਪਾ ਵੀ ਨਹੀਂ ਰਹੇ। ਮੈਨੂੰ ਯਾਨੀ ਕਿ ਬਚਪਨ ਤੋਂ ਹੀ ਇਹ ਹਿੰਮਤ ਮਿਲੀ ਸੀ ਕਿ ਮੇਰੇ ਪਾਪਾ ਜੀ ਨਹੀਂ ਥੇ ਜੀ। ਮੈਂ ਪੜ੍ਹਾਈ ਵੀ ਕੀਤੀ, ਅਸੀਂ ਪੰਜ ਭੈਣ ਭਰਾ ਸੀ, ਫਿਰ ਮੈਂ ਪੜ੍ਹੀ ਹਾਂ, ਅੱਗੇ ਅੱਗੇ ਵਧੀ ਹਾਂ। ਮੈਂ ਟਿਊਸ਼ਨਾਂ, ਮੈਨੂੰ ਹਿੰਮਤ ਇੱਥੇ ਜਦੋਂ ਮੈਂ ਮੈਡੀਕਲ ਕਰਵਾਉਣ ਆਪਣੇ ਮਾਮਾ ਜੀ ਨਾਲ ਰੋਪੜ ਗਈ ਸੀ ਅਤੇ ਮੈਨੂੰ ਉਹਨਾਂ ਲੜਕੀਆਂ ਨੂੰ ਦੇਖ ਕੇ ਹਿੰਮਤ ਬਣੀ ਹੈ ਕਿ ਇਹ ਮੈਂ ਇਹ ਮਹਿਸੂਸ ਕੀਤਾ ਕਿ ਮੈਂ ਬਾਹਰ ਨਿਕਲਣ ਤੋਂ ਬੜਾ ਹੀ ਸ਼ਰਮ ਕਰਦੀ ਸੀ ਕਿ ਮੈਨੂੰ ਲੋਕ ਕੀ ਕਹਿਣਗੇ ਛੋਟੇ ਕੱਦ ਦੀ। ਜਦੋਂ ਮੈਂ ਉਹਨਾਂ ਛੋਟੀਆਂ ਬੱਚੀਆਂ ਨੂੰ ਆਪਣੇ ਕੱਦ ਜੈਸਾ ਦੇਖਿਆ ਅਤੇ ਮੇਰੇ ਮਾਮਾ ਜੀ ਨੇ ਕਿਹਾ, ਨਹੀਂ ਬੇਟੇ, ਤੈਨੂੰ ਇਹਨਾਂ ਵੱਲ ਦੇਖ ਕੇ ਅੱਗੇ ਵਧਣਾ ਚਾਹੀਦਾ। ਅਤੇ ਫਿਰ ਮੈਂ ਹਿੰਮਤ ਕੀਤੀ ਹੈ ਜੀ।
ਮੈਡਮ, ਇੱਕ ਵਾਰ ਉਹਨਾਂ ਲੋਕਾਂ ਨੂੰ ਮੈਸੇਜ ਦੇ ਦਿਓ ਜੋ ਲੋਕ ਤੰਦਰੁਸਤ ਹੁੰਦੇ ਨੇ, ਕੰਮ ਤੋਂ ਤਾਂ ਵੀ ਵਾਂਝੇ ਬੈਠੇ ਰਹਿੰਦੇ, ਕੰਮ ਕਰਨ ਦੇ ਵਿੱਚ ਇਹਨਾਂ ਰੁਝਾਨ ਨਹੀਂ ਰੱਖਦੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ, ਕਿਸੇ 'ਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਜਿੰਨੀ ਹੋ ਸਕੇ ਹਿੰਮਤ ਕਰਨੀ ਚਾਹੀਦੀ, ਕੰਮ ਕਰਨਾ ਚਾਹੀਦਾ, ਕਿਸੇ ਜ਼ਰੂਰਤਮੰਦ ਦੀ ਮਦਦ ਕਰਨੀ ਚਾਹੀਦੀ ਹੈ। ਅਤੇ ਭਗਵਾਨ, ਜੇ ਤੁਸੀਂ ਕਿਸੇ ਜ਼ਰੂਰਤਮੰਦ ਦੀ ਮਦਦ ਕਰੋਗੇ ਤਾਂ ਤੁਹਾਨੂੰ ਭਗਵਾਨ ਜੀ, ਵਾਹਿਗੁਰੂ ਜੀ ਅੱਗੇ ਲੈ ਕੇ ਜਾਣਗੇ ਜੀ।
ਦੇਖੋ, ਅਸੀਂ ਉਮੀਦ ਕਰ ਸਕਦੇ ਹਾਂ, ਅਸੀਂ ਆਸ ਕਰ ਸਕਦੇ ਹਾਂ ਕਿ ਇਸ ਸਟੋਰੀ ਤੋਂ ਤੁਸੀਂ ਕੁਝ ਨਾ ਕੁਝ ਸਿੱਖਿਆ ਹੋਵੇਗਾ ਜ਼ਰੂਰ, ਕਿਉਂਕਿ ਇਹ ਸਟੋਰੀ ਹੈਗੀ ਇੰਨੀ ਹੈ, ਕਿਉਂਕਿ ਜ਼ਿੰਦਗੀ ਦੇ ਉਹ ਮੋੜ ਤੋਂ ਵੀ ਲੰਘੇ ਹੋਏ ਨੇ ਜਿਸ ਮੋੜ ਤੋਂ ਉੱਤੇ ਅਸੀਂ ਜ਼ਰੂਰ ਹਿੰਮਤ ਹਾਰ ਜਾਂਦੇ, ਮਗਰ ਇਹਨਾਂ ਦੀ ਹਿੰਮਤ ਐਸੀ ਹੈ ਕਿ ਅਸੀਂ ਤਾਰੀਫਾਂ ਹੀ ਕਰ ਸਕਦੇ ਹਾਂ, ਕਿਉਂਕਿ ਲੋਕ ਅੱਜ ਕੱਲ੍ਹ ਦੀ ਨੌਜਵਾਨੀ ਇਸ ਤਰ੍ਹਾਂ ਦੀ ਬਣ ਚੁੱਕੀ ਹੈ, ਮਿਹਨਤ ਤੋਂ ਖਾਸ ਤੌਰ ਤੇ ਦੂਰ ਪਈਦੀ ਹੈ। ਸਰ, ਇੱਕ ਮੈਸੇਜ ਤੁਸੀਂ ਵੀ ਦੇ ਦਿਓ। ਤੁਸੀਂ ਲੋਕ ਦੇਖਦੇ ਹੋਵੋਗੇ ਰਾਵਾਂ ਦੇ ਵਿੱਚ ਤੰਦਰੁਸਤ ਨੇ, ਮਗਰ ਉਸ ਦੇ ਬਾਵਜੂਦ ਵੀ ਜਿਹੜੇ ਮੰਗਣ ਦੇ ਉੱਤੇ ਜ਼ਿਆਦਾ ਯਕੀਨ ਰੱਖਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੰਗਣਾ ਤਾਂ ਨਹੀਂ ਚਾਹੀਦਾ ਹੈਗਾ, ਮੰਗਣਾ ਤਾਂ ਮਰਨਾ ਬਿਹਤਰ ਹੈਗਾ। ਹੁਣ ਜੇ ਕੰਮ ਕਾਰ ਕਰਨਗੇ ਤੇ ਆਪਣਾ ਸਵਾਰਾਂਗੇ। ਜੇ ਮੰਗਣ ਵਾਲਾ ਬੰਦਾ ਕਿਸੇ ਦੀ ਨਿਗਾਹ ਵਿੱਚ ਵੀ ਅੱਛਾ ਨਹੀਂ ਰਹਿੰਦਾ, ਨਾ ਆਪਣੀ ਨਿਗਾਹ ਵਿੱਚ, ਨਾ ਕਿਸੇ ਪਰਿਵਾਰ ਦੀ ਨਿਗਾਹ 'ਚ। ਉਹ ਤਾਂ ਜੀਣਾ ਵੀ ਬੇਕਾਰ ਹੈ ਜੀ, ਜੀਣਾ ਜੀਣਾ ਨਿਗਾਹ।
ਹੁਣ ਜ਼ਿੰਦਗੀ ਦੀ ਕੋਈ ਇੱਛਾ ਹੈਗੀ ਹੈ ਫਿਊਚਰ ਦੇ ਵਿੱਚ ਕਿ ਤੁਸੀਂ ਕੁਝ ਚਾਹੁੰਦੇ ਹੋਵੋ ਕਿ ਮੈਂ ਜ਼ਿੰਦਗੀ ਦੇ ਵਿੱਚ ਇਹ ਚਾਹੁੰਦਾ ਕਿ ਇਹ ਪਾਲਾਂ ਬਸ?
ਸਰ, ਪਰ ਉਹ ਤੇ ਪਾ ਹੀ ਲੈਣਾ ਹੈਗਾ। ਹਾਂਜੀ, ਇੱਕ ਇੱਛਾ ਹੈਗੀ ਹੈ ਵੀ ਆਪਣਾ ਬਸ ਆਪਣੀ ਸਿਰ ਸਿਰ ਤੇ ਛੱਤ ਹੋ ਜਾਵੇ, ਠੀਕ ਹੈ, ਕਿਰਾਏ ਤੇ ਨਾ ਰਹਿਣਾ ਪਵੇ, ਤੇ ਬਾਕੀ ਰੋਜ਼ਗਾਰ ਤੇ ਪਰਮਾਤਮਾ ਨੇ ਦੇ ਹੀ ਦਿੱਤਾ, ਲੱਗੇ ਆ ਤੇ ਨੇ।
ਉਸ ਉਸ ਲਈ ਮਿਹਨਤ ਜਾਰੀ ਹੈ ਕਿ ਸਿਰ ਦੇ ਉੱਤੇ ਛੱਤ ਆਪਣੀ ਲੈਣੀ?
ਬਿਲਕੁਲ, ਮਿਹਨਤ ਜਾਰੀ ਹੈ।
ਹੁਣ ਜਿਸ ਮਕਾਨ ਦੇ ਵਿੱਚ ਰਹਿ ਰਹੇ, ਰੈਂਟ ਤੇ ਰਹਿ ਰਹੇ?
ਹਾਂਜੀ, ਰੈਂਟ 'ਤੇ ਰਹਿ ਰਹੇ ਹਾਂ।
ਪਰਮਾਤਮਾ ਦੇ ਵਿਸ਼ਵਾਸ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ?
ਬਿਲਕੁਲ ਜੀ।
ਦੇਖੋ, ਇੱਕੋ ਇੱਛਾ ਹੈ ਕਿ ਸਿਰ ਦੇ ਉੱਤੇ ਜਿਹੜੀ ਛੱਤ ਹੈ ਉਹ ਆਪਣੀ ਹੋ ਜੇ ਜੇ ਮਗਰ ਹੁਣ ਜਿੱਥੇ ਰਹਿ ਰਹੇ ਨੇ ਉਹ ਮਕਾਨ ਜ਼ਰੂਰ ਕਿਰਾਏ ਦਾ ਤੇ, ਮਗਰ ਹਿੰਮਤ ਮਿਲਦੀ ਹੈ ਇਹਨਾਂ ਲੋਕਾਂ ਕੋਲੋਂ, ਕਿਉਂਕਿ ਇਹਨਾਂ ਦੇ ਜਿਹੜੇ ਵਾਈਫ ਨੇ ਉਹ ਵੀ ਤਿੰਨ ਫੁੱਟ ਦੇ ਕਰੀਬ ਨੇ, ਮੁਸ਼ਕਲਾਵਾਂ ਦਾ ਖਾਸਾ ਸਾਹਮਣਾ ਜ਼ਰੂਰ ਕੀਤਾ ਹੋਵੇਗਾ। ਇਹ ਵੀ ਸਰੀਰ ਪੱਖੋਂ ਡਿਸੇਬਲ ਨੇ, ਚੱਲ ਫਿਰ ਨਹੀਂ ਸਕਦੇ। ਬਚਪਨ ਦੇ ਵਿੱਚ ਪੋਲੀਓ ਨਾਮਕ ਜਿਹੜੀ ਗ੍ਰਸਤ ਬਿਮਾਰੀ ਹੈ ਉਸ ਦੇ ਨਾਲ ਗ੍ਰਸਤ ਹੋਏ, ਮਗਰ ਹੁਣ ਵੀ ਜਿਹੜੀ ਹਿੰਮਤ ਹੈ ਉਹ ਅ, ਜਿਹੜੀ ਸੌ ਪਰਸੈਂਟ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ। ਤੇ ਅਸੀਂ ਉਮੀਦ ਕਰਦੇ ਹਾਂ, ਅਸੀਂ ਆਸ ਕਰਦੇ ਹਾਂ ਇਸ ਸਟੋਰੀ ਦੇ ਉੱਤੇ ਤੁਸੀਂ ਲੋਕਾਂ ਨੇ ਕੁਝ ਨਾ ਕੁਝ ਸਿੱਖਿਆ ਹੋਵੇਗਾ। ਜੋ ਲੋਕ ਜ਼ਿੰਦਗੀ ਦੇ ਵਿੱਚ ਹਾਰੇ ਹੋਏ ਨੇ, ਉਹਨਾਂ ਨੂੰ ਜ਼ਰੂਰ ਹਿੰਮਤ ਇਸ ਸਟੋਰੀ ਨੂੰ ਦੇਖ ਕੇ ਮਿਲੀ ਹੋਏਗੀ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.